Ajit WebTV ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਅੱਜ ਮੁੜ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਅਦਾਰਾ Ajit ਵੱਲੋਂ ਜਿਹੜਾ ਹੈ ਹੜ੍ਹ ਪੀੜਤਾਂ ਲਈ ਵੱਡੀ ਰਾਹਤ ਸਮੱਗਰੀ ਲਿਆਂਦੀ ਗਈ ਹੈ। ਡਾਕਟਰ ਬਰਜਿੰਦਰ ਸਿੰਘ ਹਮਦਰਦ, ਜੋ ਕਿ Ajit ਅਖਬਾਰ ਦੇ ਮੁੱਖ ਸੰਪਾਦਕ ਨੇ, ਉਹਨਾਂ ਵੱਲੋਂ ਵੱਡਾ ਉਪਰਾਲਾ ਕਰਕੇ ਇੱਥੇ ਆ ਕੇ ਆਪਣੇ ਹੱਥਾਂ ਦੇ ਨਾਲ ਰਾਹਤ ਕਾਰਜ ਵੰਡੇ ਜਾ ਰਹੇ ਨੇ।
ਸਰਦਾਰ ਬਲਜਿੰਦਰ ਸਿੰਘ ਜੀ ਹਮਦਰਦ, ਮੁੱਖ ਸੰਪਾਦਕ ਅਦਾਰਾ Ajit, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਆਓ ਸਟੇਜ ਉੱਤੋਂ ਚੰਦ ਸ਼ਬਦ ਆਏ ਹੋਏ ਆਪਣੇ ਉਹਨਾਂ ਭਰਾਵਾਂ ਨਾਲ ਸਾਂਝੇ ਕਰੋ ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਜਿਨ੍ਹਾਂ ਦੇ ਘਰ ਢੱਠੇ, ਬੱਚਿਆਂ ਵਾਂਗ ਪਾਲੀਆਂ ਮੱਝਾਂ ਸਨ ਲੱਖਾਂ ਰੁਪਈਆਂ ਦੀਆਂ, ਜਿਨ੍ਹਾਂ ਦੀਆਂ ਆਪਣੇ ਹੱਥੀਂ ਰੱਸੀਆਂ ਖੋਲ੍ਹੀਆਂ। ਜਦੋਂ ਦ੍ਰਿਸ਼ ਅਖਬਾਰਾਂ ਵਿੱਚ ਵੇਂਹਦੇ ਸਨ, ਟੀਵੀ ਤੋਂ ਵੇਂਹਦੇ ਸਾਂ, ਆਤਮਾ ਵਿੱਚੋਂ ਹੰਝੂ ਕਿਰਦੇ ਸਨ। ਜਿਵੇਂ ਬੱਚੇ ਪਾਲਣੇ ਔਖੇ, ਇਸ ਤਰ੍ਹਾਂ ਪਸ਼ੂ ਪਾਲਣੇ ਵੀ ਔਖੇ। ਇੱਕ ਪਸ਼ੂ ਘਰ ਤੋਂ ਟਰਾਂਸਫਰ ਕਰੀਏ ਤੇ ਖੁਰਲੀ ਸੁੰਨੀ ਸੁੰਨੀ ਜਾਪਦੀ ਆ। ਸੋ ਉਹ ਪ੍ਰਭਾਵਿਤ ਕਿਸਾਨ ਸਾਡੇ ਸਾਹਮਣੇ ਬੈਠੇ ਨੇ।
ਅੱਜ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਵਿਹੜੇ 'ਚ ਆ ਕੇ ਬਹੁਤ ਅੱਛਾ ਲੱਗਾ। ਖਾਸ ਤੌਰ ਤੇ ਸਵਾਮੀ ਸੁਖਦੇਵਾਨੰਦ ਜੀ ਤੇ ਵਿਗਿਆਨਾਨੰਦ ਜੀ ਇੱਥੇ ਮਿਲੇ। ਇੱਥੇ ਤੁਸੀਂ ਇਹ ਛੋਟਾ ਜਿਹਾ ਰਾਹਤ ਜਿਹੜਾ ਸਮਾਗਮ ਹੈ ਆਯੋਜਿਤ ਕੀਤਾ ਇਸ ਅੱਛੇ ਵਿਹੜੇ 'ਚ, ਇਸ ਲਈ ਤੁਹਾਡਾ ਪਹਿਲਾਂ ਬਹੁਤ ਬਹੁਤ ਦਿਵਿਆ ਜੋਤੀ ਸੰਸਥਾਨ ਦਾ ਧੰਨਵਾਦ। ਦਿਵਿਆ ਜੋਤੀ ਸੰਸਥਾਨ ਦਾ ਜਿਹੜਾ Punjab 'ਚ ਮੁੱਖ ਕੇਂਦਰ ਹੈ, ਉਹ ਨੂਰ ਮਹਿਲ ਹੈ। ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ, ਕਈ ਵਾਰ ਮਿਲਿਆ। ਉੱਥੇ ਦੇ ਜਿਹੜੇ ਬਹੁਤ ਅੱਛੇ ਪ੍ਰਬੰਧਕ ਆ, ਉਹਨਾਂ ਨੂੰ ਅਕਸਰ ਅਸੀਂ ਜਲੰਧਰ ਮਿਲਦੇ ਰਹਿੰਦੇ ਹਾਂ ਤੇ ਬੜਾ ਤੁਹਾਡਾ ਇੱਜ਼ਤ ਮਾਣ ਸਮਾਜ 'ਚ ਹੈ, ਬੜੀ ਸੇਵਾ ਤੁਹਾਡੀ ਹੈ, ਤੁਹਾਡਾ ਧੰਨਵਾਦ। ਇੱਥੇ ਇਸ ਸਮਾਗਮ 'ਚ ਕੁਛ ਰਾਹਤ ਦੀ ਸਮੱਗਰੀ ਮੇਰੇ ਸਾਥੀ ਜਿਹੜੇ ਬਟਾਲਾ ਦਫ਼ਤਰ ਨਾਲ ਸੰਬੰਧਿਤ ਹੈ, ਮੈਡਮ ਕਮਲ ਕਾਹਲੋਂ ਜੀ, ਉਹਨਾਂ ਦੇ ਸਾਰੇ ਸਾਥੀ ਜਿਨ੍ਹਾਂ ਦਾ ਨਾਂ ਸਤਿਕਾਰਯੋਗ ਸੁੱਚਾ ਸਿੰਘ ਜੀ ਨੇ ਇਹ ਲਿਆ, ਡਾਕਟਰ ਸਤਿੰਦਰ ਸਿੰਘ ਹੋਰੀ ਵੀ ਇੱਥੇ ਨੇ, ਉਹਨਾਂ ਦਾ ਵੀ ਧੰਨਵਾਦ। ਜਿੱਥੋਂ ਤੱਕ ਸਰਦਾਰ ਸਤਿਕਾਰਯੋਗ ਸੁੱਚਾ ਸਿੰਘ ਜੀ ਦਾ, ਸੁੱਚਾ ਸਿੰਘ ਜੀ ਡੇਰਾ ਪਠਾਣਾ ਤੋਂ ਇਹਨਾਂ ਦਾ ਸੰਬੰਧ ਹੈ। ਬਹੁਤ ਇਹਨਾਂ ਦਾ ਨਾਂ ਕਵੀਸ਼ਰੀ ਦੇ ਖੇਤਰ 'ਚ ਸੁਣਿਆ। ਇਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮਾਝੇ ਦੇ ਕਵੀਸ਼ਰ ਅਸੀਂ ਛਾਪਿਆ ਸੀ ਤੇ ਉਹਦੀ ਬਹੁਤ ਚਰਚਾ ਹੋਈ ਸੀ। ਖਾਸ ਤੌਰ ਤੇ ਸਤਿਕਾਰਯੋਗ ਜੋਗਾ ਸਿੰਘ ਕਵੀਸ਼ਰ ਜੀ ਦਾ ਬੜਾ ਸਨਮਾਨ ਹੈ ਤੇ ਕਵੀਸ਼ਰਾਂ ਨੇ, ਗੁਰੂ ਦੇ ਢਾਡੀਆਂ ਨੇ ਬਹੁਤ ਪਿਛਲੀਆਂ ਸਦੀਆਂ ਤੋਂ ਹੁਣ ਤੱਕ ਕੌਮ ਦੀ ਸੇਵਾ ਕੀਤੀ ਹੈ। ਕੌਮ 'ਚ ਜਿਹੜਾ ਜਜ਼ਬਾ ਭਰਨ 'ਚ ਇਹਨਾਂ ਦਾ ਬਹੁਤ ਵੱਡਾ ਹਿੱਸਾ।
تے ایہہ نرنتر سیوا ایہہ ہمیشہ کردے رہے آ تے اج وی ایہہ ضرور کردے آ۔ ساڈا وی یتن ہوندا کہ جیہڑا کویشری کھیتر چوں اگر کوئی Ajit 'ਚ ਅਸੀਂ کوئی چھاپ سکیے اوہناں بارے، تاں سانوں اوہ بڑی خوشی ہوندی ہے۔ ਖਾਸ ਤੌਰ 'ਤੇ اج ਸਤਿਕਾਰਯੋਗ ਸੁੱਚਾ ਸਿੰਘ ਜੀ ਦੇ ਜਿਹੜਾ ਇਹਨਾਂ ਨੇ ਮੁਖਾਤਬ ਹੋਏ ਨੇ ਸਾਨੂੰ ਸਾਰਿਆਂ ਨੂੰ, ਉਹਨਾਂ ਦੇ ਵਿਚਾਰ ਸੁਣ ਕੇ ਬਹੁਤ ਅੱਛਾ ਲੱਗਾ। ਬੜੇ ਵਿਦਵਾਨ, ਬੜੇ ਗੂੜ੍ਹੇ ਗਿਆਨੀ ਨੇ, ਇਸ ਲਈ ਇਹਨਾਂ ਨੇ ਬੜੀਆਂ ਅੱਛੀਆਂ ਗੱਲਾਂ ਕਹੀਆਂ। ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਇਸ ਕਰਕੇ ਵੀ ਕਿ Ajit ਨੇ ਜੇ ਕੁਛ ਪਛਾਣ ਬਣਾਈ ਹੈ ਕਵੀਸ਼ਰੀ ਖੇਤਰ 'ਚ ਜਿਹਨਾਂ ਨੇ ਉਹਨਾਂ ਦਾ ਕੀਤਾ, ਤੇ ਇਹਨਾਂ ਨੇ ਵੀ, ਕਵੀਸ਼ਰਾਂ ਨੇ ਵੀ, ਗੁਰੂ ਦੇ ਢਾਡੀਆਂ ਨੇ, ਗਾਇਕਾਂ ਨੇ Ajit ਨੂੰ ਹਮੇਸ਼ਾ ਮਾਣ ਵੀ ਦਿੱਤਾ ਤੇ ਸਤਿਕਾਰ ਵੀ ਦਿੱਤਾ। ਇਸ ਕਰਕੇ ਕਿ Ajit ਨੇ ਇਹ ਹਮੇਸ਼ਾ ਪੰਜਾਬੀਆਂ ਦੀ, ਜਿੱਥੇ ਵੀ ਕੋਈ ਪੰਜਾਬੀ ਬੈਠਾ, Punjab 'ਚ ਹੈ, ਦੇਸ਼ 'ਚ ਹੈ, ਦੁਨੀਆ ਭਰ 'ਚ ਹੈ, ਉਹ ਉਹਦੇ ਨਾਲ ਜੁੜਨ ਦਾ, ਉਹਦੀ ਸੇਵਾ ਕਰਨ ਦਾ ਜਿਹੜਾ ਉਹ ਯਤਨ ਕੀਤਾ। ਇਹ ਜੇਕਰ ਸਤਿਕਾਰਯੋਗ ਸੁੱਚਾ ਸਿੰਘ ਜੀ ਨੇ ਕਿਹਾ ਕਿ Ajit ਪੰਜਾਬੀਆਂ ਦੇ ਘਰ ਘਰ 'ਚ, ਉਹਨਾਂ ਦੇ ਹਿਰਦੇ 'ਚ ਵਸਦਾ, ਤਾਂ ਉਹ ਮੈਂ ਸਮਝਦਾ ਕਿ ਇਹ ਪਹਿਲੀ ਤਪੱਸਿਆ ਡਾਕਟਰ ਸਾਧੂ ਸਿੰਘ ਹਮਦਰਦ ਜੀ ਦੀ ਸੀ, ਜਿਨ੍ਹਾਂ ਨੇ ਇੱਕ ਮਿਸ਼ਨ ਵਜੋਂ Ajit ਨੂੰ ਸ਼ੁਰੂ ਕੀਤਾ ਸੀ। ਉਹਨਾਂ ਦਾ Punjab, ਪੰਜਾਬੀ ਤੇ ਪੰਜਾਬੀਅਤ, ਜਿਹਦਾ ਅਸੀਂ ਅੱਜ ਵੀ ਪ੍ਰਚਾਰ ਕਰਦੇ ਹਾਂ, ਉਹ ਮਿਸ਼ਨ ਸੀ। ਤੇ ਹਮੇਸ਼ਾ ਸਮਾਜ 'ਚ ਜਿਸ ਤਰ੍ਹਾਂ ਦਾ ਕੋਈ ਉਹਨਾਂ ਨੂੰ ਲੱਗਦਾ ਸੀ ਕੋਈ ਚੁਣੌਤੀ ਹੈ, ਕਿਸੇ ਤਰ੍ਹਾਂ ਦੀ ਉਹ ਘਾਟ ਮਹਿਸੂਸ ਕਰਦੇ ਸੀ, ਕਿਸੇ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੁੰਦੇ ਸੀ, ਤਾਂ ਉਹਨਾਂ ਨੇ Ajit ਨੂੰ ਹਮੇਸ਼ਾ ਆਪਣਾ ਵਾਹਨ ਬਣਾਇਆ ਤੇ ਸਾਰੀ ਉਮਰ ਉਹ ਇਹ ਸੇਵਾ ਕਰਦੇ ਰਹੇ। ਉਸ ਤੋਂ ਬਾਅਦ ਉਹਨਾਂ ਦੇ ਸਵਰਗਵਾਸ ਹੋਣ ਤੋਂ ਬਾਅਦ ਮੈਨੂੰ ਇਹ ਮੌਕਾ ਮਿਲਿਆ, ਉਹਨਾਂ ਦੀ ਜ਼ਿੰਦਗੀ 'ਚ ਵੀ ਮੈਂ ਉਹਨਾਂ ਕੋਲੋਂ ਬਹੁਤ ਕੁਝ ਅਖਬਾਰੀ ਖੇਤਰ 'ਚ, ਦੁਨਿਆਵੀ ਖੇਤਰ 'ਚ, ਸਮਾਜਿਕ ਤੌਰ 'ਤੇ ਵਿਚਰਨ 'ਚ ਬਹੁਤ ਕੁਝ ਸਿੱਖਿਆ। ਪਰ ਇਹ ਜਿਹੜੀ ਅਖਬਾਰ ਦੀ ਗੁੜ੍ਹਤੀ ਹੈ, ਇਹ ਮੈਨੂੰ ਛੋਟੇ ਹੁੰਦੇ ਤੋਂ ਹੀ ਮਿਲੀ ਸੀ ਤੇ ਉਹਦੇ 'ਚ ਮੈਂ ਸਮਝਦਾ ਕਿ ਮੇਰੇ ਜੇ ਅੱਜ Ajit ਅਖਬਾਰ ਦਾ ਸਤਿਕਾਰ ਹੈ, ਇਹਦੀ ਪ੍ਰਤਿਭਾ ਨੂੰ ਸਾਰੇ ਜਾਣਦੇ ਆ, ਇਹਦੇ 'ਚ ਵਿਸ਼ਵਾਸਯੋਗਤਾ, ਤੇ ਮੈਂ ਸਮਝਦਾ ਕਿ ਇਹ ਮੇਰੇ ਸਾਥੀਆਂ ਦਾ ਇਹਦੇ 'ਚ ਬਹੁਤ ਵੱਡਾ ਹਿੱਸਾ। ਅੱਜ ਬਟਾਲੇ ਦੇ ਸਾਥੀ, ਅੰਮ੍ਰਿਤਸਰ ਦੇ ਸਾਥੀ, ਤਰਨ ਤਾਰਨ ਦੇ ਕੁਝ ਸਾਥੀ ਇਹ ਇੱਥੇ ਆਏ ਆ ਤੇ ਇਹ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। Ajit ਨੇ ਹਮੇਸ਼ਾ ਜਦੋਂ ਕੋਈ Punjab ਨੂੰ ਚੁਣੌਤੀ ਆਈ ਹੈ ਤੇ ਉਹਦੇ ਲਈ Ajit ਨੇ ਹਮੇਸ਼ਾ ਇਹ ਯਤਨ ਕੀਤਾ ਕਿ ਆਪਣੇ ਲੋਕਾਂ ਨਾਲ ਇਹ ਖੜ੍ਹੇ, ਆਪਣੇ ਲੋਕਾਂ ਨੂੰ ਹੌਸਲਾ ਦੇਵੇ, ਉਹਨਾਂ ਲਈ ਜੋ ਕੁਛ ਸਮਰੱਥਾ ਉਹ ਕਰਨ ਦੀ ਉਹ ਜ਼ਰੂਰ ਕਰੇ। ਤੇ ਸਭ ਤੋਂ ਪਹਿਲਾਂ ਜੇ ਕੋਈ ਸ਼ੁਰੂ ਕਰਨਾ ਹੋਵੇ ਕਿਸੇ ਤਰ੍ਹਾਂ ਦਾ, ਇਸ ਤਰ੍ਹਾਂ ਦਾ ਕੰਮ, ਸਮਾਜ ਨਾਲ ਜੁੜਨ ਦਾ, ਤਾਂ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਬੁਲਾ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਦਾ, ਪੂਰੀ ਵਿਸਥਾਰ ਵਿੱਚ ਉਹਨਾਂ ਦੇ ਵਿਚਾਰ ਜਾਣਦਾ ਤੇ ਉਹਦੇ ਮੁਤਾਬਕ ਹੀ ਅਸੀਂ ਇਹ ਕਰਦੇ ਹਾਂ। ਸਤਿਕਾਰਯੋਗ ਸੁੱਚਾ ਸਿੰਘ ਜੀ, ਜਦੋਂ ਇਹ ਕੰਮ ਸ਼ੁਰੂ ਕੀਤਾ, ਮੈਂ ਆਪਣੇ ਸਾਰੇ ਜਿਹੜੇ ਇੰਚਾਰਜ ਸੀਗੇ ਦਫ਼ਤਰਾਂ ਦੇ, ਸਬ ਆਫਿਸਿਸ ਦੇ, ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਵਿਚਾਰ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਇਹ ਸਾਰੇ ਵਿਚਾਰ ਜਿਹੜੇ ਤੁਸੀਂ ਆਪਣੇ ਸਾਥੀਆਂ ਨਾਲ ਮੀਟਿੰਗ ਬੁਲਾ ਕੇ ਇਕੱਠੇ ਉਹਨਾਂ ਨੂੰ ਕਰਕੇ ਤੇ ਉਹ ਜ਼ਰੂਰ ਦੱਸੋ। ਇਹ Ajit ਦੀਆਂ ਬਾਹਾਂ, Ajit ਦਾ ਵਿਸ਼ਵਾਸ ਜੇ ਕਾਇਮ ਹੈ ਤਾਂ ਇਹਨਾਂ ਦੇ ਸਿਰ 'ਤੇ ਕਾਇਮ ਹੈ। ਅਸੀਂ ਹਮੇਸ਼ਾ ਇਹ ਯਤਨ ਕੀਤਾ ਕਿ ਕੋਈ ਸੁਚੱਜਾ ਕੰਮ ਜਿਹੜਾ ਸਾਨੂੰ ਲੱਗਦਾ ਉਹ ਜ਼ਰੂਰ ਕਰੀਏ। Punjab ਅੱਜ ਬਹੁਤ ਦੁਸ਼ਵਾਰੀਆਂ ਚੋਂ ਗੁਜ਼ਰ ਰਿਹਾ, ਬਹੁਤ ਸਾਰੀਆਂ ਇਹਦੇ 'ਚ ਘਾਟਾਂ ਆ ਗਈਆਂ। ਕਦੀ ਜਿਹੜੀ ਲਹਿਰ ਇੱਕ ਬਹੁਤ ਮਜ਼ਬੂਤ ਪੈਦਾ ਹੋਈ ਸੀ, ਸਾਡੇ ਗੁਰੂਆਂ ਨੇ ਜਿਹੜੀ ਪੈਦਾ ਕੀਤੀ ਸੀ, ਉਹ ਵੀ ਅੱਜ ਬਹੁਤ ਸਾਰੇ ਪੰਜਾਬੀ ਉਸ ਤੋਂ ਪਿੱਛੇ ਜਾ ਰਹੇ ਆ। ਇੱਥੇ ਨਸ਼ਿਆਂ ਦਾ, ਇੱਥੇ ਜਿਹੜਾ ਅੱਜ ਮੈਂ ਦੇਖਦਾ ਪ੍ਰਦੂਸ਼ਣ ਦਾ ਬਹੁਤ ਬੁਰਾ ਹਾਲ ਹੈ, ਪਾਣੀ Punjab ਦਾ ਹੇਠਾਂ ਜਾ ਰਿਹਾ, ਇਹਦੀ ਸਿਆਸਤ ਪੂਰੀ ਤਰ੍ਹਾਂ ਨਿੱਘਰ ਗਈ ਹੈ, ਕਿਸੇ 'ਚ ਕੋਈ ਪ੍ਰਤੀਬੱਧਤਾ ਨਹੀਂ ਹੈ, ਕਮਿਟਮੈਂਟ ਦੀ ਘਾਟ ਹੈ। ਇਸ ਕਰਕੇ ਪਰਿਵਾਰਵਾਦ ਹੈ। ਇਸ ਕਰਕੇ ਅੱਜ ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ Punjab ਦੇ ਹਿੱਤਾਂ ਲਈ ਡਟ ਕੇ ਪਹਿਰਾ ਦੇਣਾ ਚਾਹੀਦਾ, ਇਹ ਸਾਡਾ ਫਰਜ਼ ਹੈ। ਇਹ ਜਿਹੜਾ ਛੋਟਾ ਜਿਹਾ ਯਤਨ ਹੈ, ਬਹੁਤ ਛੋਟਾ ਯਤਨ ਹੈ। ਬਹੁਤ ਸੇਵਾ ਕੀਤੀ ਹੈ ਬਹੁਤ ਸਾਰੀਆਂ ਸੰਸਥਾਵਾਂ ਨੇ, ਸਰਕਾਰ ਨੇ ਵੀ ਕੀਤੀ ਹੈ।
ਬਹੁਤ ਸਾਰੀਆਂ ਸਮਾਜਿਕ ਸੰਸਥਾਵਾਂ ਤੇ ਖਾਸ ਤੌਰ ਤੇ ਜਿਹੜੇ ਸਾਡੇ ਧਾਰਮਿਕ ਸੰਸਥਾਵਾਂ ਦੇ ਮੁਖੀ ਸੀ, ਉਹਨਾਂ ਨੇ ਇੱਕ ਕੌਮ ਦੀ ਝੰਡਾ ਬਰਦਾਰੀ ਕਰਦੇ ਹੋਏ, ਪ੍ਰਤੀਨਿਧਤਾ ਕਰਦੇ ਹੋਏ, ਇਹਦੀਆਂ ਪਰੰਪਰਾਵਾਂ ਨੂੰ ਕਾਇਮ ਰੱਖਦੇ ਹੋਏ ਉਹਨਾਂ ਨੇ ਇਸ ਦੀ ਬਹੁਤ ਸੇਵਾ ਕੀਤੀ ਹੈ। Ajit ਦਾ ਇਹਦੇ ਯੋਗਦਾਨ ਬਹੁਤ ਛੋਟਾ ਜਿਹਾ ਅਦਨਾ ਯੋਗਦਾਨ ਹੈ, ਪਰ ਅਸੀਂ ਇਹਦੇ 'ਚ ਯਤਨ ਇਹ ਕੀਤਾ ਕਿ ਆਪਣੇ ਭਰਾਵਾਂ ਨਾਲ ਜਿਸ ਤਰ੍ਹਾਂ ਵੀ ਜਿੰਨਾ ਕੁ ਵੀ ਅਸੀਂ ਖੜ੍ਹ ਸਕੀਏ, ਉਹ ਅਸੀਂ ਖੜ੍ਹਨ ਦਾ ਯਤਨ ਕੀਤਾ। ਇਹ ਖੁਸ਼ੀ ਦੀ ਗੱਲ ਹੈ ਕਿ ਸਾਡੇ ਛੋਟੇ ਤੋਂ ਛੋਟੇ, ਜਿਨ੍ਹਾਂ ਦੇ ਕੋਲ ਇੰਨਾ ਸੀਮਤ ਸਾਧਨ ਸੀ, ਉਹਨਾਂ ਨੇ ਵੀ ਇਹਦੇ 'ਚ ਆਪਣਾ ਯੋਗਦਾਨ ਪਾਇਆ। ਛੋਟੇ ਛੋਟੇ ਯੋਗਦਾਨ, ਵੱਡੇ ਯੋਗਦਾਨ, ਇਹ ਇੱਕ ਸਾਂਝਾ ਯਤਨ ਹੈ। ਇਹਦੇ 'ਚ ਮੈਂ ਸਮਝਦਾ ਕਿ ਭਾਵੇਂ ਇਹ ਛੋਟਾ ਸਾਡਾ ਯਤਨ ਵੀ ਹੈ, ਪਰ ਇਹ 'ਚ ਜਿਹੜਾ ਸਾਂਝ ਦਾ ਅਹਿਸਾਸ ਹੈ ਉਹ ਬਹੁਤ ਵੱਡਾ ਹੈ। ਇਸ ਭਾਵਨਾ ਨਾਲ ਹੀ ਅਸੀਂ ਆਪਣਾ ਯੋਗਦਾਨ ਜਿਹੜਾ ਜਿੰਨਾ ਕੁ ਵੀ ਸਹਿਯੋਗ ਇਸ 'ਚ ਪਾ ਸਕੇ ਹਾਂ। ਮੈਨੂੰ ਹੁਣੇ ਦੱਸਿਆ ਕਮਲ ਹੋਰਾਂ ਨੇ ਕਿ ਰੱਤੜ ਛੱਤੜ, ਹਰੂਵਾਲ, ਪੱਖੋ ਕੇ ਮਹਿਮਾਰਾਂ, ਇਹ ਤਿੰਨ ਪਿੰਡਾਂ ਦੇ ਜਿਹੜੇ ਪ੍ਰਭਾਵਿਤ ਪਰਿਵਾਰ ਸੀ, ਉਹਨਾਂ ਨੂੰ ਅਸੀਂ ਬੜੇ ਨਿਮਰਤਾ ਨਾਲ ਸੱਦਾ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਖਲੋਣਾ ਚਾਹੁੰਦੇ ਹਾਂ, ਅਸੀਂ ਕੋਈ ਥੋੜ੍ਹਾ ਬਹੁਤ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਹਾਂ। ਤੁਸੀਂ ਸਾਰੇ ਆਏ ਹੋ, ਇਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਅਤੇ ਜੋ ਕੁਛ ਵੀ ਤਿਲ ਫੁੱਲ ਹੈ ਉਹ ਜ਼ਰੂਰ ਕਬੂਲ ਕਰੋ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫੇਰ ਸਤਿਕਾਰਯੋਗ ਸੁੱਚਾ ਸਿੰਘ ਜੀ ਦਾ, ਜਾਗ੍ਰਿਤੀ ਸੰਸਥਾਨ ਦਾ ਅਤੇ ਤੁਹਾਡਾ ਸਭ ਦਾ ਇੱਥੇ ਆਉਣ 'ਤੇ, ਆਪਣੇ ਸਾਥੀਆਂ ਦਾ ਆਉਣ 'ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਅਤੇ ਮੇਰਾ ਆਪਣਾ ਯਕੀਨ ਹੈ ਕਿ Ajit ਆਪਣੇ ਵਿੱਤ ਮੁਤਾਬਕ ਜਦੋਂ ਵੀ ਕੋਈ Punjab 'ਤੇ ਇਸ ਤਰ੍ਹਾਂ ਦੀ ਆਈ ਤਾਂ ਆਪਣੇ ਹਮਦਰਦ ਜੀ ਦੇ ਪੂਰਨਿਆਂ 'ਤੇ ਚੱਲਦੇ ਹੋਏ ਇਸੇ ਤਰ੍ਹਾਂ ਆਪਣਾ ਯਤਨਸ਼ੀਲ ਰਹੇਗਾ। ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਤੁਹਾਡਾ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਇਸੇ ਤਰ੍ਹਾਂ ਸਾਡੇ ਨਾਲ ਹਰਕਵਲ ਸਿੰਘ ਰੰਧਾਵਾ ਘਣੀਏ ਕੇ ਬੇਟ ਪਹੁੰਚੇ ਨੇ। ਅੱਜ Ajit ਅਖਬਾਰ ਵੱਲੋਂ ਦੂਸਰੇ ਗੇੜ ਦੇ ਵਿੱਚ ਉਪਰਾਲਾ ਕੀਤਾ ਗਿਆ ਹੜ੍ਹ ਪੀੜਤਾਂ ਦੀ ਬਾਂਹ ਫੜਨ ਦਾ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਡਾਕਟਰ ਬਲਜਿੰਦਰ ਸਿੰਘ ਹਮਦਰਦ ਹੋਣਾ ਦਾ, ਜਿਨ੍ਹਾਂ ਦੂਸਰੀ ਵਾਰੀ ਸਾਡੇ ਬੇਚਰਾਗ ਜਿਹੜਾ ਘਣੀਏ ਕੇ ਬੇਟ ਪਿੰਡ ਆ ਉੱਥੋਂ ਤੱਕ ਪਹੁੰਚ ਕੀਤੀ ਆ ਤੇ ਲੋੜਵੰਦ ਕਿਸਾਨਾਂ ਨੂੰ ਪਹਿਲਾਂ ਵੀ ਬੀਜ ਮੁਹੱਈਆ ਕਰਾਇਆ ਤੇ ਅੱਜ ਵੀ ਬੀਜ ਤੇ ਡੀਜ਼ਲ ਦੀ ਸੇਵਾ ਲੈ ਕੇ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੁਗਣੀ ਤਰੱਕੀ ਬਖਸ਼ੇ।
ਅੱਜ Ajit ਅਖਬਾਰ ਵੱਲੋਂ ਇੱਕ ਰਾਹਤ ਸਮੱਗਰੀ ਲੈ ਕੇ ਇੱਥੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੋਗਿੰਦਰ ਸਿੰਘ ਖੰਨਾ ਚੁਮਾਰਾ, ਜੋ ਕਿ ਅੱਜ Ajit ਅਖਬਾਰ ਵਾਲਿਆਂ ਨੇ ਸਾਡੇ ਉਜੜੇ ਪੁਜੜੇ ਲੋਕਾਂ ਵਾਸਤੇ ਸਮੱਗਰੀ ਲੈ ਕੇ ਹਾਜ਼ਰ ਹੋਏ ਨੇ। ਮੈਂ ਇਹਨਾਂ ਦਾ ਇੰਨਾ ਕੁ ਧੰਨਵਾਦ ਕਰਨਾ ਵੀ ਹੋ ਸਕਦਾ ਸਾਡੇ ਕੋਲ ਕਣਕਾਂ ਦੀਆਂ ਬਿਜਾਈਆਂ ਕੁਛ ਨਾ ਹੁੰਦੀਆਂ, ਅੱਜ ਇਹਨਾਂ ਦੇ ਸਦਕਾ ਅਸੀਂ ਕਿਹੜੇ ਲੋਕ ਗਰੀਬ ਸਨ, ਉਹਨਾਂ ਕੋਲ ਬਿਜਾਈ ਨਹੀਂ ਹੋ ਸਕਦੀ, ਕਿਉਂਕਿ ਅਸੀਂ ਉੱਜੜ ਬੜੇ ਗਏ ਹਾਂ। ਸਾਡੇ ਕੋਲ ਕਮਰੇ ਕਿਹੜੇ ਨੇ, ਘਰਾਂ ਦੇ ਢੱਠ ਗਏ, ਮਈਆਂ ਕਈਆਂ ਦੀਆਂ ਰੁੜ ਗਈਆਂ, ਬੜੇ ਨੁਕਸਾਨ ਨੇ, ਗਿਣੇ ਨਹੀਂ ਜਾ ਸਕਦੇ। ਤੇ ਇਸ ਕਰਕੇ ਅਸੀਂ Ajit ਪਰਿਵਾਰ ਨੂੰ ਧੰਨਵਾਦ ਕਰਨੇ ਆ, ਇਹਨਾਂ ਦਾ ਕੋਟੀ ਕੋਟ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਸਾਡੀ ਆਣ ਕੇ ਬਿਜਾਈ ਕਿਹੜੀ ਆ ਸ਼ੁਰੂ ਕਰਵਾਉਣ ਲੱਗੇ ਨੇ। ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਇਲਾਕੇ ਦੇ ਇੱਕ ਕਿਸਾਨ ਜੋ ਹੜ੍ਹ ਪੀੜਤਾਂ ਦੇ ਵਿੱਚੋਂ ਨੇ, ਹਰਜੀਤ ਸਿੰਘ ਜੀ ਹਰੂਵਾਲ। ਹਾਂਜੀ, ਕੀ ਕਹਿਣਾ ਚਾਹੁੰਦੇ ਆ ਜੀ ਅੱਜ Ajit ਵੱਲੋਂ?
Ajit ਅਖਬਾਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਗਰੀਬਾਂ ਦੀ ਬਾਂਹ ਫੜੀ ਹੈ ਤੇ ਗਰੀਬਾਂ ਨੂੰ ਬੀਜ ਦੇ ਕੇ ਉਹਨਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ। ਇਸ ਤਰ੍ਹਾਂ ਹੀ ਅੱਗੋਂ ਵਾਸਤੇ ਪਰਮਾਤਮਾ ਅਗਾੜੀ ਹੱਥ ਜੋੜ ਕੇ ਅਰਦਾਸ ਹੈ ਕਿ ਇਹ ਜੋ ਇਸ ਵਾਰ ਜੋ ਨੁਕਸਾਨ ਹੋਇਆ, ਅੱਗੇ ਤੋਂ ਕਦੀ ਵੀ ਇੱਦਾਂ ਦਾ ਨੁਕਸਾਨ ਨਾ ਹੋਵੇ ਤੇ ਕੋਈ ਵੀ ਇਹੋ ਜਿਹੀ ਨਾ ਪੀੜਤ ਆਵੇ। ਬਾਕੀ ਬਹੁਤ ਵਧੀਆ ਗਰੀਬਾਂ ਦੀ ਬਾਂਹ ਫੜੀ ਹੈ Ajit ਅਖਬਾਰ ਵਾਲਿਆਂ ਨੇ।
ਤੁਸੀਂ ਦੇਖਿਆ ਕਿ ਅਦਾਰਾ Ajit ਵੱਲੋਂ ਜਿੱਥੇ ਹੜ੍ਹ ਪੀੜਤਾਂ ਦੀ ਪਹਿਲਾਂ ਵੀ ਬਾਂਹ ਫੜੀ ਗਈ ਸੀ ਤੇ ਹੁਣ ਮੁੜ ਡੇਰਾ ਬਾਬਾ ਨਾਨਕ ਦੇ ਸਮੁੱਚੇ ਖੇਤਰ ਅੰਦਰ ਵੱਖ-ਵੱਖ ਪਿੰਡਾਂ ਨੂੰ ਰਾਹਤ ਕਾਰਜ ਜਿਹੜੇ ਆ ਉਹ ਪਹੁੰਚਾਏ ਗਏ ਨੇ ਤੇ ਅੱਜ ਡਾਕਟਰ ਬਰਜਿੰਦਰ ਸਿੰਘ ਹਮਦਰਦ ਉਚੇਚੇ ਤੌਰ ਤੇ ਪਹੁੰਚ ਕੇ ਉਹਨਾਂ ਨੇ ਰਾਹਤ ਸਮੱਗਰੀ ਵੰਡੀ ਹੈ। ਵੱਡੀ ਗਿਣਤੀ ਵਿੱਚ ਇੱਥੇ ਲੋਕ ਹਾਜ਼ਰ ਹੋਏ ਨੇ ਤੇ ਲੋਕਾਂ ਨੇ Ajit ਦੀ ਸ਼ਲਾਘਾ ਕਰਦਿਆਂ ਹੋਇਆਂ ਇਸ ਉਪਰਾਲੇ ਦਾ ਧੰਨਵਾਦ ਕੀਤਾ ਹੈ। ਪੱਤਰਕਾਰ ਅਵਤਾਰ ਸਿੰਘ ਰੰਧਾਵਾ ਦੇ ਨਾਲ Ajit ਟੀਮ, ਬਟਾਲਾ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।